ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਪ ਜੀ ਨੂੰ ਨਾਲ ਇੱਕ ਬਹੁਤ ਗੰਭੀਰ ਮੁੱਦੇ ਤੇ ਚਰਚਾ ਕਰਨੀ ਚਾਹੁੰਦਾ ਹਾਂ। ਮੁੱਦਾ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਨਿੱਤ ਰੋਜ਼ਾਨਾ ਦੇ ਜਿਹੜੇ ਕਾਰਨਾਮੇ ਆ, ਉਹਨਾਂ ਨੂੰ ਤੁਸੀਂ ਭਲੀ ਭਾਂਤੀ ਜਾਣ ਰਹੇ ਹੋ। ਔਰ ਜਿਹੜੀ ਬਦਲਾਵ ਦੇ ਨਾਂ ਤੇ ਇਸ ਪੰਜਾਬ ਦੇ ਵਿੱਚ ਲੋਕਾਂ ਨੂੰ ਵੱਖਰੇ ਸੁਪਨੇ ਵਿਖਾ ਕੇ ਆਈ ਸੀ, ਜਿਹਨੇ ਪੰਜਾਬ ਦੇ ਵਿਕਾਸ ਦੀ ਤੇ ਪੰਜਾਬ ਦੀ ਤਰੱਕੀ ਦੀ ਗੱਲ ਕੀਤੀ ਸੀ, ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਗੱਲ ਕੀਤੀ ਸੀ ਔਰ ਗਰੀਬਾਂ ਦਾ ਸਾਥ ਦੇਣ ਦੀ ਗੱਲ ਕੀਤੀ ਸੀ, ਅੱਜ ਉਹ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਐਸੇ ਕੰਮ ਕਰ ਰਹੀ ਹੈ ਜਿਹੜੇ ਅੱਜ ਤੱਕ ਇਸ ਤੋਂ ਪਹਿਲਾਂ ਕਦੇ ਕਿਸੇ ਸਰਕਾਰ ਨੇ ਨਹੀਂ ਕੀਤੇ। ਸਰਕਾਰ ਪਹਿਲਾਂ ਤਾਂ ਮਨਸੂਬੇ ਬਣਾ ਰਹੀ ਸੀ ਕਿ ਕਿਸਾਨਾਂ ਦੀ ਜ਼ਮੀਨ ਨੂੰ ਹਥਿਆਉਣ ਦੇ ਔਰ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਬਿਨਾਂ ਸੋਚੇ ਸਮਝੇ ਇਹਨਾਂ ਨੇ ਲੋਕਾਂ ਦੀ ਜ਼ਮੀਨ ਅਕਵਾਇਰ ਕਰਨ ਦਾ ਫੈਸਲਾ ਕਰ ਲਿਆ, ਕਿਉਂਕਿ ਦਿੱਲੀ ਤੋਂ ਸਾਡੇ ਬ੍ਰਦਰਜ਼ ਆਏ, ਉਹਨਾਂ ਨੇ ਸਕੀਮ ਦਿੱਤੀ ਤਾਂ ਜੋ ਇਹਦੇ ਨਾਲ ਰੈਵਨਿਊ ਤੇ ਸਾਰਾ ਕੁਝ ਠੀਕ ਠਾਕ ਹੋ ਜਾਏਗਾ, ਨਾਲੇ ਅਸੀਂ ਆਪਦਾ ਕੰਮ ਚਲਾ ਲਾਂਗੇ ਅਗਲੇ 1.5 ਸਾਲ। ਲੇਕਿਨ ਲੋਕਾਂ ਦਾ ਰੋਹ ਦੇਖਦੇ ਹੋਏ ਔਰ ਹਾਈ ਕੋਰਟ ਨੇ ਫੈਸਲਾ ਲਿਆ ਤੇ ਸਾਡੇ ਸਾਹਾਂ 'ਚ ਸਾਹ ਆਇਆ, ਅਸੀਂ ਆਪਣੀ ਜ਼ਮੀਨ ਨੂੰ ਬਚਾ ਪਾਏ। ਅੱਜ ਉਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ, ਹਾਈ ਕੋਰਟ ਦੀ ਤਾੜਨਾ ਤੋਂ ਬਾਅਦ ਲੋਕਾਂ ਦਾ ਰੋਹ ਵੇਖ ਕੇ ਕਿ ਸਾਨੂੰ ਇਹਨਾਂ ਨੇ ਪਿੰਡਾਂ 'ਚ ਵੜਨ ਨਹੀਂ ਦੇਣਾ, ਤਾਂ ਇਹਨਾਂ ਨੇ ਉਹਨੂੰ ਬੰਦ ਕਰਤਾ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਹੁਣ ਨਹੀਂ ਲਿਆਵਾਂਗੇ। ਹੁਣ ਕੱਲ੍ਹ ਇੱਕ ਅਖਬਾਰ ਦੀ ਖਬਰ ਦੇ ਰਾਹੀਂ ਪੰਜਾਬ ਸਰਕਾਰ ਨੇ ਫੈਸਲਾ ਲੈ ਰਹੀ ਹੈ ਅੰਦਰ ਖਾਤੇ ਕਿ 26 ਜਿਹੜੀਆਂ ਜਾਇਦਾਦਾਂ ਹੈਗੀਆਂ, ਉਹਨਾਂ ਨੂੰ ਅਸੀਂ ਵੇਚ ਦੇਣਾ ਹੈ। ਉਹ ਜਾਇਦਾਦਾਂ ਬੜੀ ਮੁਸ਼ਕਿਲ ਨਾਲ ਪੰਜਾਬ ਨੇ ਬਣਾਈਆਂ ਹੈ, ਜਿਹਦੇ ਚੋਂ 10 ਪੀਐਸਪੀਸੀਐਲ ਦੀਆਂ ਜਾਇਦਾਦਾਂ ਹੈ ਔਰ 16 ਦੇ ਕਰੀਬ ਅੱਡ-ਅੱਡ, ਜਿਵੇਂ ਖੇਤੀਬਾੜੀ ਯੂਨੀਵਰਸਿਟੀ ਦੀ ਕੋਈ ਲੈਂਡ ਹੋਣੀ ਹੈ, ਇਸ ਤਰ੍ਹਾਂ ਉਹ ਜਾਇਦਾਦਾਂ ਹੈਗੀਆਂ, ਜਿਨ੍ਹਾਂ ਚੋਂ ਇਹਨਾਂ ਦਾ ਮਨ ਹੈ ਕਿ ਅਸੀਂ ਇਹਨਾਂ ਚੋਂ ਜਾਇਦਾਦਾਂ ਵੇਚ ਕੇ ਕੋਈ 60, 70, 80 ਹਜ਼ਾਰ ਕਰੋੜ ਰੁਪਈਆ ਜਿਹੜਾ ਰੈਵਨਿਊ ਲਿਆਵਾਂਗੇ, ਤਾਂ ਜੋ ਵੇਚ ਵੱਟ ਕੇ ਜਿਹੜਾ ਅਗਲਾ ਸਾਲ ਹੈ ਜਾਂ ਅਗਲੇ 6 ਮਹੀਨੇ ਹੈ, ਉਹਨੂੰ ਚਲਾਵਾਂਗੇ। ਕਿਉਂਕਿ ਤੁਸੀਂ ਜਾਣਦੇ ਹੀ ਹੋ ਇਹਨਾਂ ਲੋਕਾਂ ਨੇ ਕਿਸ ਤਰੀਕੇ ਦੇ ਨਾਲ ਪੰਜਾਬ ਦਾ ਜਿਹੜਾ ਪੈਸਾ ਖੇਹ ਖਰਾਬ ਕੀਤਾ ਹੈ। ਕਰੋੜਾਂ ਰੁਪਈਆ ਇਹਨਾਂ ਨੇ ਐਡਵਰਟਾਈਜ਼ਮੈਂਟ ਤੇ, ਕਰੋੜਾਂ ਰੁਪਈਆ ਇਲੈਕਸ਼ਨ ਲੜਨ ਤੇ, ਆਸੇ-ਪਾਸੇ ਦੀਆਂ ਸਟੇਟਾਂ ਦੇ ਇਲੈਕਸ਼ਨ ਲੜਨ ਤੇ, ਪੰਜਾਬ ਨੂੰ ਕੰਗਾਲ ਕਰਨ 'ਚ ਕੋਈ ਕਸਰ ਨਹੀਂ ਛੱਡੀ ਇਹਨਾਂ ਲੋਕਾਂ ਨੇ। ਸੋ ਦਿਨ ਬ ਦਿਨ ਤੁਸੀਂ ਹਾਲਾਤ ਇਹਨਾਂ ਦੇ ਦੇਖ ਹੀ ਰਹੇ ਹੋ, ਕਿਸ ਤਰੀਕੇ ਦੇ ਨਾਲ ਅਫਸਰਸ਼ਾਹੀ ਹੈ, ਉਹਨਾਂ ਦੇ ਘਰਾਂ ਤੋਂ ਕੀ ਕੀ ਸਮਾਨ ਮਿਲ ਰਿਹਾ ਹੈ ਔਰ ਉਹਦਾ ਜ਼ਿੰਮੇਦਾਰ ਕੌਣ ਹੈ। ਇਮਾਨਦਾਰੀ ਤੇ ਵੀ ਮੁਕੰਮਲ ਤੌਰ ਤੇ ਮੋਹਰ ਲੱਗ ਰਹੀ ਹੈ ਕਿ ਕਿੰਨੀ ਸਰਕਾਰ ਇਮਾਨਦਾਰ ਹੈਗੀ ਆ।
ਔਰ ਇਸ ਤੋਂ ਪਹਿਲਾਂ ਇਹ ਕਦੇ ਨਹੀਂ ਹੋਇਆ ਸੀ, ਜਿਸ ਜਿਸ ਤਰ੍ਹਾਂ ਦੀ ਬਦਨਾਮੀ ਪੰਜਾਬ ਦੀ ਹੋ ਰਹੀ ਹੈ। ਸੋ ਮੈਂ ਇਹ ਸਮਝਦਾ ਕਿ ਅਸੀਂ ਇਹ ਜ਼ਮੀਨ ਜਿਹੜੀ ਹੈ ਸਰਕਾਰ ਨੂੰ ਵੇਚਣ ਨਹੀਂ ਦਿਆਂਗੇ। ਤਮਾਮ ਯੂਨੀਅਨਸ ਵੀ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ ਤੇ ਕਾਂਗਰਸ ਪਾਰਟੀ ਵੀ ਇਸ ਗੱਲ ਦਾ ਵਿਰੋਧ ਕਰਦੀ ਹੈ। ਜੇ ਸਾਨੂੰ ਸੜਕਾਂ ਤੇ ਆਉਣਾ ਪਿਆ ਇਸ ਗੱਲ ਦੇ ਲਈ, ਅਸੀਂ ਸੜਕਾਂ ਤੇ ਵੀ ਆਵਾਂਗੇ। ਇਹ ਵੀ ਪਤਾ ਲੱਗਿਆ ਹੈ ਕਿ ਡੀਸੀ ਲੁਧਿਆਣਾ ਨੇ ਚੁੱਪ ਚੁਪੀਤੇ ਪਟਵਾਰੀਆਂ ਨੂੰ ਇਹ ਹਦਾਇਤ ਕਰ ਦਿੱਤੀ ਹੈ ਕਿ ਨਿਸ਼ਾਨਦੇਹੀ ਕਰੋ ਬਿਨਾਂ ਆਰਡਰ ਕੱਢਿਆਂ, ਤਾਂ ਜੋ ਪਤਾ ਲੱਗ ਜਾਏ ਕਿੰਨੀ ਕੁ ਜ਼ਮੀਨ ਹੈ ਤੇ ਕਿੱਥੋਂ ਕਿੱਥੋਂ ਤੱਕ ਹੈਗੀ ਹੈ, ਉਹਦੀ ਮਾਰਕਿੰਗ ਕਰਕੇ ਅਸੀਂ ਲੀਜ਼ ਤੇ ਜਾਂ ਵੇਚ ਦਈਏ। ਸੋ ਇਹ ਕੰਮ ਬਿਲਕੁਲ ਅਸੀਂ ਹੋਣ ਨਹੀਂ ਦਿਆਂਗੇ। ਔਰ ਅਸੀਂ ਉਹਨਾਂ ਕੰਪਨੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਜਿਹੜੀਆਂ ਇਹ ਜ਼ਮੀਨ ਖਰੀਦ ਰਹੀਆਂ ਜਾਂ ਲੀਜ਼ ਤੇ ਲੈਣਾ ਚਾਹੁੰਦੀਆਂ, ਇਹ ਉਹਨਾਂ ਕੰਪਨੀਆਂ ਨੂੰ ਵੀ ਚੇਤਾਵਨੀ ਹੈ, ਜਿਹੜਾ ਲਏਗਾ ਤੁਹਾਡੇ ਤੇ ਕੇਸ ਵੀ ਦਰਜ ਕਰਾਂਗੇ ਔਰ ਤੁਹਾਨੂੰ ਉਹ ਜ਼ਮੀਨਾਂ ਸਰਕਾਰ ਦੀਆਂ ਵਾਪਸ ਵੀ ਤੁਹਾਡੇ ਤੋਂ ਲਵਾਂਗੇ ਕਿ ਕਿਸ ਸਾਜ਼ਿਸ਼ ਦੇ ਤਹਿਤ ਤੁਸੀਂ ਉਹ ਜ਼ਮੀਨ ਲਓਗੇ। ਪੀਐਸਪੀਸੀਐਲ ਦੇ ਨਾਲ ਨਾਲ ਪੀਏਯੂ ਦੀਆਂ ਵੀ ਬਹੁਤ ਸਾਰੀਆਂ ਜਿਹੜੀਆਂ ਇਹ ਜ਼ਮੀਨਾਂ ਹੈਗੀਆਂ, ਉਹਦੇ ਵਿੱਚੋਂ ਜਿੱਥੇ ਰਿਸਰਚ ਹੁੰਦੀ ਹੈ ਸਾਡੀ ਖੇਤੀਬਾੜੀ ਵਾਸਤੇ, ਕਿਸਾਨਾਂ ਦੇ ਵਾਸਤੇ, ਨਵੇਂ-ਨਵੇਂ ਰਿਸਰਚ ਸੈਂਟਰ ਬਣਦੇ ਨੇ, ਉੱਥੋਂ ਬੀਜ ਤਿਆਰ ਹੁੰਦੇ ਨੇ, ਜਿਨ੍ਹਾਂ ਦੇ ਨਾਲ ਕਿਸਾਨ ਫਿਰ ਉਹਨੂੰ ਆਪਦੀ ਫਸਲ ਲਈ ਇਸਤੇਮਾਲ ਕਰਦਾ ਹੈ ਤੇ ਨਵੀਂ ਫਸਲ ਜਾਂ ਨਵਾਂ ਕਣਕ ਦਾ ਬੀਜ, ਨਵਾਂ ਝੋਨੇ ਦਾ ਬੀਜ, ਨਵਾਂ ਮੱਕੀ ਦਾ ਬੀਜ ਤਿਆਰ ਹੁੰਦਾ ਹੈ। ਅਗਰ ਇਹ ਜ਼ਮੀਨਾਂ ਹੀ ਵੇਚ ਦਿੱਤੀਆਂ ਜਾਣਗੀਆਂ ਤਾਂ ਫਿਰ ਕਿੱਥੇ ਰਿਸਰਚ ਹੋਏਗੀ, ਕੀ ਹੋਏਗਾ? ਹੁਣ ਅੱਜ ਜਦੋਂ ਜ਼ਮੀਨਾਂ ਵੇਚਣ ਤੇ ਆ ਗਏ, ਨਵੀਆਂ ਜ਼ਮੀਨਾਂ ਤਾਂ ਸਾਥੋਂ ਕਦੇ ਲਈਆਂ ਹੀ ਨਹੀਂ ਜਾਣੀਆਂ। ਸੋ ਅਸੀਂ ਇਹ ਲੜਾਈ ਹਰ ਹਾਲ ਇਹ ਲੜਾਂਗੇ। ਸੋ ਮੈਂ ਬੇਨਤੀ ਕਰਾਂਗਾ ਕਿ ਇਸ ਤਰ੍ਹਾਂ ਦਾ ਕੋਈ ਕਦਮ ਸਰਕਾਰ ਨਾ ਚੁੱਕੇ। ਇਹ ਸਾਡੇ ਪੰਜਾਬ ਦੀ ਜ਼ਮੀਨ ਹੈ, ਇਹ ਕਿਸੇ ਆਮ ਆਦਮੀ ਪਾਰਟੀ ਨੇ, ਸਰਕਾਰ ਨੇ ਨਹੀਂ ਬਣਾਈ ਇਹ ਜ਼ਮੀਨ। ਇਹ ਸਾਡੇ ਜਦੋਂ ਦਾ ਪੰਜਾਬ ਵਸਿਆ ਹੈ, ਜਦੋਂ ਦੀਆਂ ਪਹਿਲੀਆਂ ਸਰਕਾਰਾਂ ਬਣੀਆਂ ਹੈ, ਇਹ ਖੋਜ ਕੇਂਦਰ, ਇਹ ਜਾਂ ਪੀਐਸਪੀਸੀਐਲ ਦੀਆਂ ਜ਼ਮੀਨਾਂ, ਇਹ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਪੀੜ੍ਹੀਆਂ ਜਾਂ ਪੰਜਾਬ ਦੀ ਤਰੱਕੀ ਵਾਸਤੇ ਇਹ ਰੱਖੀਆਂ ਗਈਆਂ, ਇਹ ਵੇਚਣ ਨਹੀਂ ਅਸੀਂ ਦਿਆਂਗੇ। ਸੋ ਇਹ ਜਾਣਕਾਰੀ ਤੁਹਾਨੂੰ ਦੇਣੀ ਸੀ ਔਰ ਮੈਂ ਬੇਨਤੀ ਕਰਨਾ ਚਾਹੁੰਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਕਿਰਪਾ ਕਰਕੇ ਕੰਮ ਨਾ ਕਰਿਓ, ਨਹੀਂ ਤੁਹਾਨੂੰ ਲੋਕਾਂ ਨੇ ਮਾਫ ਨਹੀਂ ਕਰਨਾ ਔਰ ਫਿਰ ਉਸੇ ਤਰ੍ਹਾਂ ਤੁਹਾਨੂੰ ਇਹ ਆਪਦਾ ਫੈਸਲਾ ਵਾਪਸ ਲੈਣਾ ਪੈਣਾ ਹੈ ਜਿਸ ਤਰੀਕੇ ਦੇ ਨਾਲ ਤੁਸੀਂ ਲੈਂਡ ਪੂਲਿੰਗ ਦਾ ਫੈਸਲਾ ਵਾਪਸ ਲਿਆ। ਧੰਨਵਾਦ।